ਇਸ ਟਾਈਮ ਬਠਿੰਡਾ ਦੇ ਅਧੀਨ ਪੈਂਦੇ ਪਿੰਡ ਚੱਕ ਫਤਿਹ ਸਿੰਘ ਵਾਲਾ 'ਚ ਮੌਜੂਦ ਹੈ, ਜਿੱਥੇ ਮਸ਼ਹੂਰ ਪੰਜਾਬੀ ਗਾਇਕ Gur Sidhu ਦੇ ਫਾਦਰ ਦੀ ਜਿਹੜੀ ਅਚਾਨਕ ਹਾਰਟ ਅਟੈਕ ਨਾਲ ਜਿਹੜੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ Gur Sidhu ਦੇ ਫਾਦਰ ਸੁਖਵੀਰ ਸਿੰਘ ਮੌਜੂਦਾ ਸਰਪੰਚ ਵੀ ਸਨ। ਤਸਵੀਰਾਂ ਤੁਹਾਨੂੰ ਉਹਨਾਂ ਦੇ ਘਰ ਦੀਆਂ ਦਿਖਾ ਰਹੇ ਹਾਂ। ਸ਼ੋਕ ਭਰੀ ਜਿਹੜੀ ਲਹਿਰ ਸਾਰੇ ਪਿੰਡ 'ਚ ਜਿਹੜੀ ਪਾਈ ਜਾ ਰਹੀ ਹੈ। ਦੁੱਖ ਦੀ ਜਿਹੜੀ ਘੜੀ ਹੈ ਇਸ ਟਾਈਮ ਇਹਨਾਂ ਦੇ ਪਰਿਵਾਰ ਲਈ। ਤਸਵੀਰਾਂ ਤੁਹਾਨੂੰ ਉਹਨਾਂ ਦੇ ਘਰ ਦੀਆਂ ਦਿਖਾ ਰਹੇ ਹਾਂ। ਪਿੰਡ ਵਾਸੀ ਇੱਥੇ ਮੌਜੂਦ ਹੈ, ਰਿਸ਼ਤੇਦਾਰ ਉਹਨਾਂ ਦੇ ਮੌਜੂਦ ਹੈ। ਪਿੰਡ 'ਚ ਸ਼ੋਕ ਦੀ ਜਿਹੜੀ ਲਹਿਰ ਪਾਈ ਜਾ ਰਹੀ ਹੈ। ਕਾਫੀ ਦੁੱਖ ਦੀ ਘੜੀ ਹੈ ਇਹਨਾਂ ਦੇ ਪਰਿਵਾਰ ਲਈ, ਕਿਉਂਕਿ ਸੁਖਵੀਰ ਸਿੰਘ ਮੌਜੂਦਾ ਸਰਪੰਚ ਸਨ ਅਤੇ ਘਰ ਦੀਆਂ ਦਿਖਾ ਰਹੇ ਹਾਂ। ਕਾਫੀ ਗਮੀ ਭਰਿਆ ਇੱਥੇ ਮਾਹੌਲ ਬਣਿਆ ਹੋਇਆ ਹੈ। ਰੋ ਰੋ ਕੇ ਘਰਦਿਆਂ ਦਾ ਜਿਹੜਾ ਬੁਰਾ ਹਾਲ ਹੈ। ਪਿੰਡ ਦੇ ਲੋਕ ਵੀ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਦੁੱਖ ਭਰੇ ਮਾਹੌਲ ਦੀਆਂ ਤੁਹਾਨੂੰ ਇਸ ਟਾਈਮ ਤਸਵੀਰਾਂ ਦਿਖਾ ਰਹੇ ਹਾਂ। Gur Sidhu ਦੇ ਫਾਦਰ ਸਰਦਾਰ ਸੁਖਵੀਰ ਸਿੰਘ ਜੋ ਮੌਜੂਦਾ ਸਰਪੰਚ ਸਨ, ਉਹਨਾਂ ਦੀ ਅਚਾਨਕ ਜਿਹੜੀ ਹਾਰਟ ਅਟੈਕ ਨਾਲ ਜਿਹੜੀ ਮੌਤ ਹੋ ਜਾਂਦੀ ਹੈ ਬੀਤੀ ਰਾਤ। ਤਸਵੀਰਾਂ ਤੁਹਾਨੂੰ ਉਹਨਾਂ ਦੇ ਘਰ ਦੀਆਂ ਦਿਖਾ ਰਹੇ ਹਾਂ। ਕੁਝ ਉਹਨਾਂ ਦੇ ਰਿਸ਼ਤੇਦਾਰ ਤੇ ਪਿੰਡ ਵਾਸੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਦੁੱਖ ਦੀ ਘੜੀ ਹੈ, ਘਰ ਤੇ ਜਿਹੜਾ ਦੁੱਖ ਦਾ ਪਹਾੜ ਡਿੱਗ ਪਿਆ ਹੈ, ਕੀ ਕਹਿਣਾ ਚਾਹੋਗੇ? ਮੌਜੂਦਾ ਸਰਪੰਚ ਵੀ ਸਨ ਸਰਦਾਰ ਸੁਖਵੀਰ ਸਿੰਘ।
ਇਹ ਤਾਂ ਜੀ ਬਹੁਤ ਮੁਸ਼ਕਲ ਵਾਲੀ ਗੱਲ ਹੋ ਗਈ ਜੀ ਸਾਡੇ ਸਾਰੇ ਮਤਲਬ ਪਰਿਵਾਰ ਨੂੰ ਤਾਂ ਹੋਣੀ ਹੋਣੀ ਆ, ਸਾਡੇ ਪਿੰਡ ਨੂੰ ਵੀ ਬਹੁਤ ਘਾਟਾ ਪਿਆ ਜੀ ਇਹਦੇ ਨਾਲ। ਬਹੁਤ ਹੋਣਹਾਰ ਬੰਦੇ ਸੀਗੇ, ਉਹ 5-7 ਲੱਖ ਰੁਪਈਆ ਲਾ ਕੇ ਕਰ ਰਹੇ ਆ ਜੀ ਆਪਦਾ।
ਵੀ ਪਿੰਡ ਦਾ ਜਿਹੜਾ ਰਹਿੰਦੇ ਕੰਮ ਸੀ ਉਹ ਵੀ ਕਰਵਾ ਰਹੇ ਸੀ, ਵਧੀਆ ਵਿਕਾਸ ਕਰਾ ਰਹੇ ਸੀ।
ਗਰੀਬਾਂ ਦੇ ਘਰ ਪਵਾਏ ਆ ਜੀ ਤਿੰਨ ਚਾਰ ਇਹਨਾਂ ਨੇ ਆਪਦੇ ਕੋਲੋਂ ਪੈਸਾ ਲਾ ਕੇ। ਇੱਕ ਵਿਰਾਸਤੀ ਗੇਟ ਬਣਾਇਆ ਜੀ ਸਾਡੇ ਪਿੰਡ, ਜਿਹਦੇ 10 ਲੱਖ ਦਾ ਖਰਚਾ ਹੋਇਆ ਜੀ, ਇਹਨੇ ਇਕੱਲੇ ਨੇ ਬਣਾਇਆ ਜੀ ਆਪਦੇ ਕੋਲੋਂ।
ਵੀ ਲੋਕਾਂ 'ਚ ਵਿਚਰਨ ਵਾਲੇ ਇਨਸਾਨ ਸੀ।
ਬਹੁਤ ਵਧੀਆ ਇਨਸਾਨ ਸੀਗੇ ਜੀ, ਦੱਸ ਹੀ ਨਹੀਂ ਸਕਦੇ ਜੀ, ਮਤਲਬ ਵੀ ਇੰਨੇ ਵਧੀਆ ਇਨਸਾਨ ਸੀਗੇ ਜੀ।
ਅੱਛਾ, ਅਚਾਨਕ ਕੱਲ ਜਦੋਂ ਹਾਰਟ ਅਟੈਕ ਹੁੰਦਾ ਹੈ ਉਹਨਾਂ ਨੂੰ, ਤੇ ਕਦੋਂ ਦਾ ਟਾਈਮ ਸੀ ਉਹ?
ਉਹ 8 ਦਾ ਟਾਈਮ ਸੀਗਾ ਜੀ। ਖਾਣਾ ਖਾਣ ਤੋਂ ਬਾਅਦ ਨਾ ਕੁਰਸੀ ਤੇ ਬੈਠੇ ਸੀਗੇ ਜੀ, ਮਤਲਬ ਪੈ ਗਿਆ। ਕਰਦੇ ਸੀਗੇ ਜੀ ਖੇਤੀਬਾੜੀ ਜੀ।
ਬਿਲਕੁਲ ਜੀ ਬਿਲਕੁਲ, ਦੁੱਖ ਭਰਿਆ ਜਿਹੜਾ ਮਾਹੌਲ ਹੈ। ਹੋਰ ਵੀ ਸਾਡੇ ਨਾਲ ਇਸ ਪਰਿਵਾਰ ਦੇ ਰਿਸ਼ਤੇਦਾਰ ਅਤੇ ਪਿੰਡ ਵਾਸੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਦੁੱਖ ਭਰਿਆ ਮਾਹੌਲ ਹੈ, ਕੀ ਕਹਿਣਾ ਚਾਹੋਗੇ?
ਬਹੁਤ ਹੀ ਵੱਡਾ ਘਾਟਾ ਪਿਆ ਜੀ ਪਿੰਡ ਨੂੰ, ਇਦੋਂ ਵੱਡਾ ਘਾਟਾ ਪੈ ਨਹੀਂ ਸਕਦਾ। ਹੋਣਹਾਰ ਸਰਪੰਚ ਸੀਗੇ, ਸਰਪੰਚ ਤੋਂ ਬਿਨਾਂ ਵੀ ਬਹੁਤ ਹੀ ਦਿਲ ਦੇ ਬਹੁਤ ਸਾਫ਼ ਇਨਸਾਨ ਸੀਗੇ। ਬਾਕੀ ਇਹਨਾਂ ਦਾ ਬੇਟਾ ਬਾਹਰ ਹੈ ਜੀ ਕੈਨੇਡਾ, ਕਿਸੇ ਗੱਲ ਦੀ ਕਮੀ ਨਹੀਂ ਸੀਗੀ, ਨਾ ਪਿੰਡ ਨੂੰ ਕਮੀ ਆਉਣ ਦਿੰਦੇ ਸੀਗੇ। ਬਸ ਬੈਠੇ ਹੀ ਖਾਣਾ ਖਾ ਕੇ ਤੇ ਕੁਰਸੀ ਤੇ ਬੈਠੇ ਆਂਦੇ ਫਿਲਮ ਦੇਖਦੇ ਆਂਗੇ, ਤੇ ਇੰਨੇ 'ਚ ਹੀ 8 ਕੁ ਵਜੇ ਦਾ ਟਾਈਮ ਸੀ, ਅਟੈਕ ਆ ਗਿਆ। ਬਸ 10-12 ਮਿੰਟਾਂ 'ਚ ਸਾਨੂੰ ਪੰਜ ਸੱਤ ਮੁੰਡਿਆਂ ਫੋਨ ਵਗ ਗਏ। ਅਸੀਂ ਇੱਥੋਂ ਚੱਕ ਕੇ ਦੇਸ਼ ਹਸਪਤਾਲ ਨੂੰ ਲਿਜਾ ਰਹੇ ਸੀਗੇ, ਰਸਤੇ ਦੇ ਵਿੱਚ ਹੀ ਹੋ ਗਏ, ਲੈ ਤਾਂ ਗਏ ਦੇਸ਼ ਹਸਪਤਾਲ, ਪਰ ਰਸਤੇ ਦੇ ਵਿੱਚ ਹੀ ਪੂਰੇ ਹੋ ਗਏ ਸੀਗੇ।
ਅੱਛਾ, ਪਹਿਲਾਂ ਕਦੇ ਬਿਮਾਰ ਤਾਂ ਨਹੀਂ ਹੋਏ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ, ਪਹਿਲਾਂ ਕਦੇ ਵੀ ਨਹੀਂ ਸੀਗੇ। ਪੂਰੇ ਤੰਦਰੁਸਤ ਸੀ, ਸਿਹਤ ਦਾ ਪੂਰਾ ਖਿਆਲ ਰੱਖਦੇ ਸੀ, ਸੈਰ ਕਰਨ ਜਾਂਦੇ ਸੀ, ਪਾਰਕ ਸੀ ਸਾਡੇ, ਪਾਰਕ ਦੀ ਕਮੇਟੀ ਬਣੀ ਆ, ਉਹਦੇ ਪ੍ਰਧਾਨ ਸੀਗੇ ਇਹ।
ਅੱਛਾ, ਘਰ 'ਚ ਕੌਣ ਕੌਣ ਹੈ ਹੋਰ?
ਘਰ 'ਚ ਉਹਨਾਂ ਦਾ ਛੋਟਾ ਬੇਟਾ ਤੇ ਉਹਨਾਂ ਦੀ ਮਦਰ ਹੈ, ਇੱਕ ਉਹਨਾਂ ਦੀ ਵਾਈਫ ਹੈ, ਉਹ ਤਾਂ ਇੱਥੇ ਹੈ। ਵੱਡਾ ਬੇਟਾ Gur Sidhu ਜਿਹੜਾ ਕਲਾਕਾਰ ਹੈ, ਉਹ ਬਾਹਰ ਹੈ ਕੈਨੇਡਾ ਜੀ।
ਅੱਛਾ, ਲੋਕਾਂ 'ਚ ਵਿਚਰਨ ਵਾਲੇ ਇਨਸਾਨ ਸਨ। ਵੱਧ ਚੜ੍ਹ ਕੇ ਸੀ।
ਇਹੋ ਜਿਹਾ ਮਿਲ ਪਿਆ ਸੀਗੇ ਤਾਂ ਉਹਦਾ ਅਸੀਂ ਵੱਧ ਚੜ੍ਹ ਕੇ ਇਹੋ ਜਿਹਾ ਕੋਈ ਕੰਮ ਰਹਿਣ ਹੀ ਨਹੀਂ ਦਿੰਦੇ ਸੀਗੇ ਵੀ ਜਿੱਥੇ ਸਾਡੀ ਕੋਈ ਲੋੜ ਹੋਵੇ, ਅਸੀਂ 10 ਬੰਦੇ ਖੜੀਏ ਨਾ। ਇਹ ਮੂਹਰੇ ਹੋ ਕੇ, ਸਾਥੋਂ ਮੂਹਰੇ ਹੋ ਕੇ ਪਹਿਲਾਂ ਖੜਦੇ ਸੀ।
ਕੋਈ ਸਵਾਲ ਅੰਕਲ ਜੀ, ਦੁੱਖ ਦੀ ਘੜੀ ਹੈ ਪਰਿਵਾਰ ਲਈ, ਤੁਸੀਂ ਪਹੁੰਚੇ
ਪਰਿਵਾਰ
ਵਿਚਰਨ ਵਾਲੇ ਇਨਸਾਨ ਸੀਗੇ।
ਵਿਚਰਨ ਵਾਲੇ ਸੀਗੇ ਜੀ।
ਗਰੀਬਾਂ ਦੀ ਹੈਲਪ ਕਰਦੇ, ਹੁਣੇ ਹੀ ਜਿੱਤੇ ਸੀ ਪਿਛਲੀ ਵੋਟਾਂ 'ਚ।
ਪਿਛਲੇ ਸਾਲ ਕੀ
ਕੋਈ
ਕਾਸੇ ਦੀ ਨਹੀਂ ਸੀਗੀ ਜਮਾਂ ਵੀ।
ਬਿਲਕੁਲ ਜੀ ਬਿਲਕੁਲ, ਪਹਿਲਾਂ ਕੋਈ ਵੀ ਪ੍ਰੋਬਲਮ ਨਹੀਂ ਸੀ ਉਹਨਾਂ ਨੂੰ, ਅਚਾਨਕ ਉਹਨਾਂ ਨੂੰ ਦਿਲ ਦਾ ਜਿਹੜਾ ਦੌਰਾ ਪੈਂਦਾ ਹੈ ਅਤੇ ਉਹਨਾਂ ਦੀ ਜਿਹੜੀ ਡੈਥ ਹੋ ਜਾਂਦੀ ਹੈ। ਰੋ ਰੋ ਕੇ ਤੁਸੀਂ ਲੋਕ ਇੱਥੇ ਪਹੁੰਚੇ ਹੋਏ ਹੈ ਦੁੱਖ ਦੀ ਘੜੀ 'ਚ ਉਹਨਾਂ ਦੇ ਪਰਿਵਾਰ ਦਾ ਸਾਥ ਦੇਣ ਲਈ। ਇੱਧਰ ਅੰਕਲ ਜੀ ਮੌਜੂਦ ਹੈ ਸਾਡੇ ਨਾਲ, ਉਹਨਾਂ ਦੇ ਵੱਡੇ ਬ੍ਰਦਰ ਇਹ ਦੱਸੇ ਜਾ ਰਹੇ ਆ, ਗੱਲਬਾਤ ਕਰਦੇ ਆ ਉਹਨਾਂ ਦੇ ਤਾਇਆ ਜੀ ਦੇ ਲੜਕੇ। ਅੰਕਲ ਜੀ, ਦੁੱਖ ਦੀ ਘੜੀ ਹੈ ਤੁਹਾਡੇ ਪਰਿਵਾਰ ਲਈ, ਕੀ ਕਹਿਣਾ ਚਾਹੋਗੇ?
ਕੁਛ ਨਹੀਂ ਵੀ, ਸਾਡੇ ਤਾਂ ਪਹਾੜ ਟੁੱਟ ਗਿਆ।
ਦੇਖ ਸਕਦੇ ਹੋ ਤੁਸੀਂ ਤਸਵੀਰਾਂ 'ਚ ਰੋ ਰੋ ਕੇ ਬੁਰਾ ਹਾਲ ਹੈ। ਇਹ ਉਹਨਾਂ ਦੇ ਤਾਇਆ ਜੀ ਦੇ ਲੜਕੇ ਹੈ। ਰੋ ਰੋ ਕੇ ਜਿਹੜਾ ਬੁਰਾ ਹਾਲ ਹੈ, ਕਿਉਂਕਿ ਸਰਦਾਰ ਸੁਖਵੀਰ ਸਿੰਘ ਪਿੰਡ ਲਈ ਬਹੁਤ ਹੀ ਵਧੀਆ ਕੰਮ ਕਰ ਰਹੇ ਸੀ। ਦੁੱਖ ਦੀ ਘੜੀ 'ਚ ਤਾਂ ਹੀ ਸਾਰਾ ਪਿੰਡ ਉਹਨਾਂ ਨਾਲ ਖੜਾ ਹੈ। ਦੁੱਖ ਦਾ ਜਿਹੜਾ ਪਹਾੜ ਹੈ ਉਹ ਟੁੱਟ ਪਿਆ, ਰੋ ਰੋ ਕੇ ਬੁਰਾ ਹਾਲ ਹੈ ਇਹਨਾਂ ਦੇ ਪਰਿਵਾਰ ਦਾ। ਅੰਕਲ ਜੀ, ਦੁੱਖ ਦੀ ਘੜੀ ਹੈ, ਕੀ ਕਹਿਣਾ ਚਾਹੋਗੇ ਇਸ ਦੁੱਖ ਦੀ ਘੜੀ?
ਮੈਥੋਂ ਨਹੀਂ ਬੋਲਿਆ ਜਾਂਦਾ ਜੀ।
ਬੋਲਿਆ ਨਹੀਂ ਜਾ ਰਿਹਾ ਕਿਉਂਕਿ ਇਹ ਉਹਨਾਂ ਦੇ ਤਾਇਆ ਜੀ ਦੇ ਲੜਕੇ ਹੈ। ਕਾਫੀ ਮਤਲਬ ਕਿ ਦਰਦ ਭਰਿਆ ਇਹ ਮਾਹੌਲ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ, ਦੁੱਖਾਂ ਦਾ ਜਿਹੜਾ ਪਹਾੜ ਡਿੱਗ ਪਿਆ ਇਸ ਪਰਿਵਾਰ ਤੇ?
ਹਾਂਜੀ ਬਾਈ, ਦੇਖੋ ਇਹ ਤਾਂ ਜੋ ਰੱਬ ਨੂੰ ਮਨਜ਼ੂਰ ਸੀ, ਉਹਦਾ ਭਾਣਾ ਮੰਨਣਾ ਹੀ ਪੈਣਾ ਹੈਗਾ ਹਨਾ।
ਕਾਫੀ ਚੰਗੇ ਸੁਭਾਅ ਦੇ ਵਿਅਕਤੀ ਸੀ।
ਬਹੁਤ ਜ਼ਿਆਦਾ ਬਾਈ ਨੇਕ, ਇੰਨੇ ਜਿੰਨ ਕਹਿ ਨਹੀਂ ਸਕਦੇ, ਬਹੁਤ ਜ਼ਿਆਦਾ ਨੇਕ ਇਨਸਾਨ ਸੀ, ਬਹੁਤ ਚੰਗੇ ਸੁਭਾਅ ਦੇ ਸੀ।
ਹਰ ਇੱਕ ਵਰਗ ਦੇ ਕੰਮ ਆਉਂਦੇ ਸੀ।
ਹਾਂਜੀ ਬਾਈ, ਸਾਰੇ ਹਰ ਇੱਕ ਹਰ ਇੱਕ ਦੇ ਬਈ। ਸਵੇਰੇ ਉੱਠਣਾ ਜਲਦੀ 4 ਵਜੇ, ਪਾਠ ਕਰਨਾ, ਪਾਠ ਕਰਕੇ ਫਿਰ ਸੈਰ ਕਰਕੇ ਆਉਣੀ। ਮਤਲਬ ਸਿਹਤ ਦਾ ਬਹੁਤ ਜ਼ਿਆਦਾ, ਖਾਣ ਪੀਣ ਦਾ ਸਾਰਾ ਧਿਆਨ ਰੱਖਦੇ ਸੀ। ਪਤਾ ਨਹੀਂ ਮਤਲਬ ਪ੍ਰਮਾਤਮਾ ਨੇ ਕੀ ਮਤਲਬ।
ਪਹਿਲਾਂ ਕੋਈ ਪ੍ਰੋਬਲਮ ਵੀ ਨਹੀਂ ਸੀ?
ਨਹੀਂ, 1% ਵੀ ਨਹੀਂ ਸੀ ਬਾਈ। ਸਵੇਰ 4 ਵਜੇ ਉੱਠ ਕੇ ਪਾਠ ਕਰਕੇ ਸੈਰ ਕਰਦੇ ਸੀ।
ਅਸੀਂ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ, ਕਾਫੀ ਚੰਗੇ ਸੁਭਾਅ ਦੇ ਦੱਸੇ ਜਾ ਰਹੇ।
ਬਹੁਤ ਨੇਕ ਇਨਸਾਨ ਸੀ ਬਾਈ, ਬਹੁਤ ਜ਼ਿਆਦਾ ਨੇਕ ਇਨਸਾਨ ਸੀ।
ਬਿਲਕੁਲ ਜੀ ਬਿਲਕੁਲ, ਕਾਫੀ ਨੇਕ ਇਨਸਾਨ ਜਿਹੜੇ ਦੱਸੇ ਜਾ ਰਹੇ ਹੈ ਸਰਦਾਰ ਸੁਖਵੀਰ ਸਿੰਘ। ਸਾਡੇ ਨਾਲ ਹੋਰ ਵੀ ਇੱਥੇ ਪਿੰਡ ਦੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਦੁੱਖਾਂ ਦਾ ਜਿਹੜਾ ਪਹਾੜ ਹੈ ਇਸ ਪਰਿਵਾਰ ਤੇ ਜਿਹੜਾ ਟੁੱਟ ਪਿਆ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਿੰਡ ਦੇ ਲੋਕ ਸਾਡੇ ਨਾਲ ਇੱਥੇ ਮੌਜੂਦ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ ਇਸ ਪਰਿਵਾਰ ਤੇ ਜਿਹੜਾ ਦੁੱਖਾਂ ਦੀ ਘੜੀ ਹੈ, ਤੁਸੀਂ ਸ਼ਾਮਲ ਹੋਏ ਹੋ ਉਹਨਾਂ ਦਾ ਦੁੱਖ ਵੰਡਾਉਣ ਲਈ, ਕੀ ਕਹਿਣਾ ਚਾਹੋਗੇ?
ਇਹ ਬਾਈ ਜੀ ਇੱਕ ਪਰਿਵਾਰ ਨੂੰ ਘਾਟਾ ਨਹੀਂ ਪਿਆ ਜੀ, ਇਹ ਬਹੁਤ ਵੱਡਾ ਸਾਡੇ ਪਿੰਡ ਵਾਸਤੇ, ਨਗਰ ਵਾਸਤੇ ਬਹੁਤ ਵੱਡਾ ਘਾਟਾ ਪੈ ਗਿਆ ਜੀ। ਬਹੁਤ ਦੁੱਖ ਦੀ ਗੱਲ ਹੈ।
ਜੇ ਗੱਲ ਕਰੀਏ, ਮੌਜੂਦਾ ਸਰਪੰਚ ਵੀ ਸਨ, ਵੱਧ ਚੜ੍ਹ ਕੇ ਲੋਕਾਂ ਦੇ ਕੰਮ ਵੀ ਕਰਵਾਉਂਦੇ ਸਨ।
ਹਾਂਜੀ ਹਾਂਜੀ, ਬਿਲਕੁਲ, ਬਹੁਤ ਕੰਮ ਕਰਾਉਂਦੇ ਸੀਗੇ ਜੀ।
ਹਰ ਇੱਕ ਵਰਗ ਦੇ ਨਾਲ ਖੜਦੇ ਸੀ।
ਹਾਂਜੀ ਹਾਂਜੀ ਬਾਈ ਜੀ, ਬਹੁਤ ਵਧੀਆ ਇਨਸਾਨ ਸੀਗੇ ਜੀ ਅੱਜ, ਬਹੁਤ ਵਧੀਆ ਇਨਸਾਨ ਸੀਗੇ ਜੀ।
ਬਿਲਕੁਲ ਜੀ ਬਿਲਕੁਲ, ਕਾਫੀ ਜਿਹੜੇ ਵਧੀਆ ਇਨਸਾਨ ਜਿਹੜੇ ਸਰਦਾਰ ਸੁਖਵੀਰ ਸਿੰਘ ਜੀ ਦੱਸੇ ਜਾ ਰਹੇ ਆ। ਪਿੰਡ ਦੇ ਜਿਹੜੇ ਲੋਕ ਵੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕੀ ਕਹਿਣਾ ਚਾਹੋਗੇ?
ਜੀ।
ਦੁੱਖਾਂ ਦਾ ਪਹਾੜ ਇਸ ਪਰਿਵਾਰ ਤੇ ਡਿੱਗ ਪਿਆ, ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਦੇ ਮੁੱਖ ਸਰਪੰਚ ਬਹੁਤ ਪਰਿਵਾਰ ਸੀ, ਬਹੁਤ ਇਹਨਾਂ ਬਾਰੇ ਦੁੱਖ ਹੈ ਵੀ ਬਹੁਤ ਵਧੀਆ ਪਿੰਡ ਦੇ ਲਈ ਇਹ ਕੰਮ ਕਰਦੇ ਸੀ।
ਬਿਲਕੁਲ ਜੀ ਬਿਲਕੁਲ, ਪਿੰਡ ਦੇ ਲੋਕ ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਪਰਿਵਾਰ ਨਾਲ ਦੁੱਖ ਵੰਡਾਣ ਇੱਥੇ ਪਹੁੰਚ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਉਹਨਾਂ ਦੇ ਘਰ ਦੀਆਂ ਦਿਖਾ ਰਹੇ ਆ। ਹੋਰ ਵੀ ਸਾਡੇ ਨਾਲ ਇੱਥੇ ਇਹਨਾਂ ਦੇ ਪਰਿਵਾਰ ਨਾਲ ਦੁੱਖ ਵੰਡਾਣ ਇੱਥੇ ਪਹੁੰਚੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਲਜੀਤ ਸਿੰਘ, ਰਿਸ਼ਤੇਦਾਰ ਹੈ।
ਅੱਛਾ ਬਾਈ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਦੁੱਖਾਂ ਦਾ ਪਹਾੜ ਤੁਹਾਡੇ ਪਰਿਵਾਰ ਤੇ ਡਿੱਗ ਪਿਆ, ਕੀ ਕਹਿਣਾ ਚਾਹੋਗੇ?
ਬਹੁਤ ਹੀ ਮਾੜਾ ਹੋਇਆ ਜੀ, ਨਾ ਘਾਟਾ ਪੂਰਾ ਹੋਣ ਵਾਲਾ ਜੀ, ਬਹੁਤ ਹੀ।
ਅੱਛਾ, ਕਦੇ ਕੋਈ ਪ੍ਰੋਬਲਮ ਵੀ ਨਹੀਂ ਸੀ ਇਹਨਾਂ ਨੂੰ?
ਨਾ, ਕੋਈ ਮੈਡੀਸਿਨ ਨਹੀਂ ਖਾਂਦੇ ਸੀ, ਬਿਲਕੁਲ ਤੰਦਰੁਸਤ ਸੀਗੇ, ਅਚਾਨਕ ਹੀ ਬਸ।
ਲੋਕਾਂ ਦੇ ਵੱਧ ਚੜ ਕੇ ਕੰਮ ਕਰਵਾਉਂਦੇ ਸੀ।
ਬਿਲਕੁਲ ਜੀ।
ਅਸੀਂ ਵੀ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ, ਹਰ ਇੱਕ ਵਰਗ ਨਾਲ ਖੜਨ ਵਾਲੇ ਬੰਦੇ ਸੀ।
ਹਾਂਜੀ, ਬਿਲਕੁਲ ਜੀ, ਹਰ ਇੱਕ ਦੇ ਨਾਲ ਖੜਦੇ ਸੀ, ਦੁੱਖ ਸੁੱਖ 'ਚ ਸਾਥ ਦਿੰਦੇ ਸੀ, ਪੂਰਾ ਨਿਭਾਉਂਦੇ ਸੀ ਅੱਗੇ ਲੱਗ ਕੇ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ, ਇਸ ਦੁੱਖ ਦੀ ਘੜੀ 'ਚ ਦੁੱਖ ਵੰਡਾਣ ਪਹੁੰਚੇ ਹੋ ਇਸ ਪਰਿਵਾਰ ਦਾ, ਕੀ ਕਹਿਣਾ ਚਾਹੋਗੇ?
ਬਹੁਤ ਹੀ ਵੱਡਾ ਘਾਟਾ ਪਿਆ ਜੀ, ਜੋ ਪ੍ਰਮਾਤਮਾ ਨੇ ਵਕਤ ਪਾਤਾ, ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਮੇਰੇ ਜੋ ਹੀ ਵੱਡੇ ਭਾਈ ਸਾਹਿਬ ਸੀ, ਮੇਰੇ ਤਾਇਆ ਜੀ ਦੇ ਲੜਕੇ ਸੀਗੇ ਜੀ, ਬਹੁਤ ਹੀ ਵਧੀਆ ਸੁਭਾਅ ਦੇ ਆਦਮੀ ਸੀ।
ਬਿਲਕੁਲ ਜੀ ਬਿਲਕੁਲ, ਕਾਫੀ ਚੰਗੇ ਸੁਭਾਅ ਦੇ ਜਿਹੜੇ ਇਨਸਾਨ ਦੱਸੇ ਜਾ ਰਹੇ ਨੇ ਸਰਦਾਰ ਸੁਖਵੀਰ ਸਿੰਘ, ਜੋ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਮਸ਼ਹੂਰ ਪੰਜਾਬੀ ਗਾਇਕ Gur Sidhu ਦੇ ਫਾਦਰ, ਜੋ ਚੱਕ ਫਤਿਹ ਸਿੰਘ ਵਾਲਾ ਪਿੰਡ ਦੇ ਮੌਜੂਦਾ ਸਰਪੰਚ ਸਨ, ਅਚਾਨਕ ਉਹਨਾਂ ਦੀ ਕੱਲ ਦਿਲ ਦਾ ਦੌਰਾ ਪੈਣ ਕਾਰਨ ਜਿਹੜੀ ਮੌਤ ਹੋ ਜਾਂਦੀ ਹੈ ਅਤੇ ਦੁੱਖ ਦਾ ਪਹਾੜ ਇਸ ਪਰਿਵਾਰ ਤੇ ਜਿਹੜਾ ਡਿੱਗ ਪਿਆ ਹੈ। ਇਸ ਦੁੱਖ ਦੀ ਘੜੀ 'ਚ ਆਪਾਂ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕੀਤੀ। ਕਾਫੀ ਜਿਹੜੀ ਸ਼ੋਕ ਦੀ ਲਹਿਰ ਹੈ ਪਿੰਡ ਵਾਸੀਆਂ 'ਚ ਜਿਹੜੀ ਪਾਈ ਜਾ ਰਹੀ ਹੈ। ਕਾਫੀ ਦੁੱਖ ਭਰਿਆ ਜਿਹੜਾ ਮਾਹੌਲ ਹੈ ਇੱਥੇ ਪਾਇਆ ਜਾ ਰਿਹਾ ਹੈ। ਰਿਸ਼ਤੇਦਾਰਾਂ ਦਾ ਜਿਹੜਾ ਰੋ ਰੋ ਕੇ ਇੱਥੇ ਬੁਰਾ ਹਾਲ ਹੈ। ਪਿੰਡ ਦੇ ਲੋਕਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਇਸ ਦੁੱਖ ਦੀ ਘੜੀ ਵਿੱਚ ਅਤੇ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਸਰਦਾਰ ਸੁਖਵੀਰ ਸਿੰਘ ਮੌਜੂਦਾ ਸਰਪੰਚ ਸਨ ਅਤੇ ਹਰ ਇੱਕ ਵਰਗ ਨਾਲ ਖੜਨ ਵਾਲੇ ਜਿਹੜੇ ਇਨਸਾਨ ਸਨ। ਤੁਹਾਨੂੰ ਦੱਸ ਦਈਏ ਕਿ ਸਰਦਾਰ ਸੁਖਵੀਰ ਸਿੰਘ ਦਾ ਜਿਹੜਾ ਅੰਤਿਮ ਸੰਸਕਾਰ ਹੈ, ਉਹ ਪਿੰਡ ਚੱਕ ਫਤਿਹ ਸਿੰਘ ਵਾਲਾ 'ਚ ਹੀ ਹੋਣਾ ਹੈ ਅਤੇ ਪਰਸੋਂ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਣਾ ਹੈ। ਅਸੀਂ ਵੀ ਇਸ ਦੁੱਖ ਦੀ ਘੜੀ 'ਚ ਉਹਨਾਂ ਨਾਲ ਖੜੇ ਹਾਂ ਅਤੇ ਪਰਮਾਤਮਾ ਕੋਲ ਅਰਦਾਸ ਕਰਦੇ ਹਾਂ ਕਿ ਸਰਦਾਰ ਸੁਖਵੀਰ ਸਿੰਘ ਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਬਖਸ਼ਣ ਅਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ਣ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, ਚੱਕ ਫਤਿਹ ਸਿੰਘ ਵਾਲਾ, ਬਠਿੰਡਾ।